ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਤੋਂ ਤੁਹਾਡਾ। ਅੱਜ ਆਪਾਂ ਕੱਟ ਪੀਸ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਵਿਸਕੋਸ ਔਰਗੈਂਜਾ ਦੇ, ਬਹੁਤ ਹੀ ਸੋਹਣਾ ਸਟੱਫ ਹੈ। ਇਹ ਇੱਕ ਆਪਣੇ ਕੋਲੇ ਆਫਰ ਹੈ ਬੁਟੀਕ ਵਾਲੀਆਂ ਭੈਣਾਂ ਵਾਸਤੇ, ਤੇ ਇਹ ਜਿਹੜਾ ਆਪਣਾ ਮਾਰਕੀਟ ਦੇ ਵਿੱਚ 250 ਤੋਂ ਲੈ ਕੇ 300 ਰੁਪਏ ਮੀਟਰ ਦਾ ਜਿਹੜੀ ਰੇਟ ਹੈ ਇਹਨਾਂ ਦਾ, ਉਹ ਆਪਾਂ ਤੁਹਾਨੂੰ ਬਹੁਤ ਹੀ ਜੈਨੂਅਨ ਰੇਟ ਦੇ ਉੱਤੇ ਅੱਜ ਪ੍ਰੋਵਾਈਡ ਕਰਾਵਾਂਗੇ ਕੱਟ ਪੀਸ। ਤੇ ਆਪਾਂ ਨਾਲ ਦੀ ਨਾਲ ਲੋਕੇਸ਼ਨ ਵੀ ਤੁਹਾਨੂੰ ਦੱਸ ਦਈਏ ਵੀ ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ ਆਪਣਾ Maisar khana ਪਿੰਡ ਰਹਿ ਜਾਂਦਾ ਹੈ। ਜਿਹੜਾ ਆਪਣਾ ਪਿੰਡ ਹੈ Bathinda ਮਾਨਸਾ ਰੋਡ ਤੇ, ਆਪਣਾ ਮੇਨ ਰੋਡ ਤੇ ਆਪਣਾ ਪਿੰਡ ਰਹਿ ਜਾਂਦਾ ਹੈ। ਤੇ ਨਾਲ ਦੀ ਨਾਲ ਜੇ ਤੁਸੀਂ ਸਾਡੀ ਇਹ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਹੁਤ ਮਿਹਨਤ ਦੇ ਨਾਲ ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ, ਤੇ ਨਾਲ ਦੀ ਨਾਲ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਜੂਗਾ। ਤੇ ਇਹ ਤੋਂ ਬਾਅਦ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਨਾਲ ਦੀ ਨਾਲ ਇੱਕ ਜਾਣਕਾਰੀ ਮੈਂ ਤੁਹਾਨੂੰ ਹੋਰ ਦੇ ਦਿਆਂ ਵੀ ਜਿਹੜੇ ਸਾਡੇ ਕੋਲੇ ਕੱਟ ਪੀਸ ਆਏ ਨੇ, ਇਹ ਸਾਡੇ ਕੋਲੇ ਵਧੀਆ ਕੁਆਲਿਟੀ ਦੇ ਕੱਟ ਪੀਸ ਆਏ ਨੇ। ਜਿਹੜੇ ਮਾਰਕੀਟਾਂ ਦੇ ਵਿੱਚ 300 ਰੁਪਏ ਮੀਟਰ ਵਾਲਾ ਕੱਪੜਾ ਹੈ, ਉਹ ਤੁਹਾਨੂੰ ਆਪਾਂ ਦੇਵਾਂਗੇ 100 ਰੁਪਏ ਮੀਟਰ ਦੇ ਵਿੱਚ। ਜਿਹੜੀਆਂ ਭੈਣਾਂ ਨੇ ਆਨਲਾਈਨ ਪਰਚੇਜਿੰਗ ਕਰਨੀ ਹੈ ਸਾਡੇ ਕੋਲੋਂ, ਉਹ ਸਾਡੇ ਕੋਲੋਂ ਕਰ ਸਕਦੇ ਆ। 10 ਮੀਟਰ ਤੋਂ ਸਾਡੇ ਕੋਲ ਸ਼ੁਰੂਆਤ ਹੈ। ਤੁਸੀਂ ਸਾਡੇ ਕੋਲੋਂ ਦੋ ਸੂਟ ਮੰਗਾ ਸਕਦੇ ਹੋ। ਕਟਿੰਗ ਮੈਂ ਨਾਲ ਦੀ ਨਾਲ ਦੱਸ ਦਿੰਦੀ ਹਾਂ ਤੁਹਾਨੂੰ। ਸਾਡੇ ਕੋਲੋਂ 2 ਮੀਟਰ ਤੋਂ ਕੱਟ ਸਟਾਰਟ ਹੋ ਕੇ ਕਟਿੰਗ ਸਾਡੇ ਕੋਲੇ 4 ਮੀਟਰ ਤੱਕ ਹੈ। ਤੁਸੀਂ ਸਾਡੇ ਕੋਲੋਂ 2 ਮੀਟਰ ਦੀ ਕਟਿੰਗ ਲੈ ਸਕਦੇ ਹੋ, 3 ਮੀਟਰ ਦੀ ਕਟਿੰਗ ਲੈ ਸਕਦੇ ਹੋ ਤੇ 4 ਮੀਟਰ ਦੀ ਕਟਿੰਗ ਲੈ ਸਕਦੇ ਹੋ, ਕਿਉਂਕਿ ਸੂਟ ਬਹੁਤ ਸੋਹਣੇ ਬਣਨਗੇ। ਮੈਂ ਤੁਹਾਨੂੰ ਕੁਝ ਕਲਰ ਦਿਖਾਉਂਗੀ ਤੇ ਤੁਸੀਂ ਕੁਝ ਮੇਰੇ ਕੋਲੋਂ ਆਨਲਾਈਨ ਕਰਕੇ ਸਿਲੈਕਟ ਕਰ ਲਿਓ। ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਾਂਗੇ। ਵੀਡੀਓ ਬਹੁਤ ਹੀ ਸੋਹਣੀ ਹੈ। ਤੇ ਆਹ ਲਓ ਜੀ, ਮੈਂ ਤੁਹਾਨੂੰ ਕਲਰ ਦਿਖਾਉਣੀ ਹੈ, ਬਹੁਤ ਸੋਹਣੇ ਕਲਰ ਆਏ ਆ। ਪਹਿਲਾਂ ਤਾਂ ਮੈਂ ਤੁਹਾਨੂੰ ਕੱਪੜਾ ਚੈੱਕ ਕਰਾਉਣੀ ਹੈ। ਕੱਪੜਾ ਤੁਸੀਂ ਦੇਖ ਲਿਓ, ਗੋਲਡ ਕੰਨੀ ਵਾਲਾ ਕੱਪੜਾ ਹੈ, ਬਹੁਤ ਹੀ ਸੋਹਣਾ। ਤੇ ਤੁਸੀਂ ਇਹਦੇ ਨਾਲ ਸੂਈ ਧਾਗੇ ਦਾ ਕੰਮ ਕਰ ਸਕਦੇ ਹੋ ਤੇ ਤੁਸੀਂ ਇਹ ਤੇ ਮਸ਼ੀਨੀ ਵਰਕ ਕਰ ਸਕਦੇ ਹੋ, ਤੁਸੀਂ ਇਹ ਤੇ ਲੈਸ ਲਾ ਕੇ ਸੂਟ ਬਣਾ ਸਕਦੇ ਹੋ, ਘੱਗਰਾ, ਲਹਿੰਗਾ ਚੋਲੀ ਬਣਾ ਸਕਦੇ, ਕੁਛ ਵੀ ਮਰਜ਼ੀ ਤੁਸੀਂ ਇਹ ਤੋਂ ਬਣਾ ਲਿਓ, ਕਿਉਂਕਿ ਰੇਟ ਬਹੁਤ ਘੱਟ ਹੈ। ਜਿਵੇਂ ਸਾਡੇ ਕੋਲ ਕਲਰ ਆਇਆ, ਮੈਂ ਤੁਹਾਨੂੰ ਕਲਰ ਦਿਖਾਉਣੀ ਆ, ਤੇ ਤੁਸੀਂ ਸਾਡੇ ਕੋਲ ਆਨਲਾਈਨ ਤੁਸੀਂ ਵੀਡੀਓ ਕਾਲ ਕਰਕੇ ਸਾਡੇ ਕੋਲੋਂ ਸੂਟ ਸਿਲੈਕਟ ਕਰ ਸਕਦੇ ਹੋ। ਕਲਰ ਕੁਛ ਤੁਹਾਨੂੰ ਦਿਖਾਉਂਗੀ, ਵੀਡੀਓ ਤੁਸੀਂ ਨਾਲ ਦੀ ਨਾਲ ਸ਼ੇਅਰ ਕਰਨੀ ਹੈ, ਕਿਉਂਕਿ ਸਸਤੇ ਸੂਟ ਤੁਹਾਡੇ ਬਣਨਗੇ। ਤੁਸੀਂ ਫਟਾਫਟ ਸਾਡੇ ਕੋਲੋਂ ਸੂਟ ਬਾਏ ਕਰ ਲੈਣੇ ਆ। ਸਾਡੇ ਕੋਲੋਂ ਤੁਸੀਂ ਆਨਲਾਈਨ ਵੀ ਸੂਟ ਮੰਗਵਾ ਸਕਦੇ ਹੋ, ਸਾਡੀ ਸ਼ਾਪ ਦੇ ਉੱਤੇ ਤੁਸੀਂ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਹੋ। ਤੇ ਆਹ ਲਓ ਜੀ, ਵਿੱਚ ਇਸ ਤਰ੍ਹਾਂ ਦਾ ਕੱਪੜਾ ਹੈ, ਦੇਖੋ ਤੁਸੀਂ, ਲਾਈਨਿੰਗ ਜੀ ਬਣੀ ਹੈ, ਬਹੁਤ ਹੀ ਸੋਹਣਾ ਕੱਪੜਾ ਹੈ। ਤੁਸੀਂ ਇਹ ਦੁਪੱਟਿਆਂ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਦੁਪੱਟੇ ਜੇ ਤੁਸੀਂ ਡਾਈ ਕਰਾਓਗੇ 400 ਦਾ, ਇਹ 450 ਤੁਹਾਨੂੰ ਦੁਪੱਟਾ ਮਿਲੂਗਾ ਬਾਜ਼ਾਰ ਚੋਂ, ਤੇ ਤੁਹਾਨੂੰ ਇਹ 100 ਰੁਪਏ ਮੀਟਰ ਦੇ ਹਿਸਾਬ ਨਾਲ 250 ਦਾ ਦੁਪੱਟਾ ਪਊਗਾ। ਡਾਈ ਦਾ ਤੁਹਾਡਾ ਜਿਹੜਾ ਉਹ ਝੰਜਟ ਝੰਜਟ ਜਿਹੜਾ ਹੈਗਾ ਉਹ ਖਤਮ ਹੋ ਗਿਆ, ਤੇ ਸਿਰਫ 250 ਚ ਦੁਪੱਟਾ ਤੁਹਾਡਾ ਬਹੁਤ ਹੀ ਸੋਹਣਾ ਵਿਸਕੋਸ ਔਰਗੈਂਜਾ ਦਾ ਬਣ ਜਾਊਗਾ। ਆਹ ਲਓ ਜੀ, ਕਲਰ ਤੁਸੀਂ ਚੈੱਕ ਕਰੀ ਆਇਓ, ਮੈਂ ਤੁਹਾਨੂੰ ਕਲਰ ਦਿਖਾਉਣੀ ਆ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਕਿਉਂਕਿ ਮੈਂ ਤੁਹਾਨੂੰ ਮੇਨ ਵੀਡੀਓ ਆਪਾਂ ਵੱਡੀ ਦੇ ਰਹੇ ਹਾਂ ਤੁਹਾਡੇ ਵਾਸਤੇ। ਰੀਲਾਂ ਤਾਂ ਅਸੀਂ ਪਾਉਂਦੇ ਹੀ ਪਾਉਂਦੇ ਰਹਿੰਦੇ ਆ। ਤੇ ਇਹਦੇ 4 ਮੀਟਰ ਦੀ ਕੱਟ ਵੀ ਹੈ। ਆਹ ਕਲਰ ਤੁਸੀਂ ਚੈੱਕ ਕਰੀ ਆਇਓ। ਆਹ ਲਓ ਜੀ, ਮਾਸਟਰਡ ਕਲਰ ਤੇ ਪਿਸਤਾ ਕਲਰ, ਮਹਿੰਦੀ ਕਲਰ, ਗੋਲਡ ਕਲਰ। ਇਹਦੇ ਚ ਕਲਰ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ, ਫਰੋਜੀ, ਮਹਿਰੂਨ। ਤੇ ਇਹਨਾਂ ਚ ਕੱਟ 2 ਮੀਟਰ ਤੋਂ ਸਾਡੇ ਕੋਲ ਸਟਾਰਟ ਹੋ ਕੇ ਤੇ 4 ਮੀਟਰ ਤੱਕ ਕੱਟ ਆਊਗੀ। ਬਾਕੀ ਤੁਸੀਂ ਆਹ ਲਓ ਜੀ, ਕਲਰ ਸਾਰੇ ਮੈਂ ਤੁਹਾਨੂੰ ਦਿਖਾਉਂਗੀ, ਕਿਉਂਕਿ ਬਹੁਤ ਸਾਰੇ ਕਲਰ ਨੇ।
ਇਹ ਅੱਜ ਦੀ ਵੀਡੀਓ ਆਪਣੀ ਆਨਲਾਈਨ ਵਾਸਤੇ ਹੈਗੀ ਹੈ। ਆਹ ਲਓ ਜੀ, ਮਾਊਸ ਕਲਰ ਸ਼ੇਡ, ਤੁਸੀਂ ਇੰਨੇ ਪਿਆਰੇ ਸ਼ੇਡ ਨੇ, ਤੁਸੀਂ ਪਹਿਲਾਂ ਤਾਂ ਇਹਦੀ ਕੰਨੀ ਤੋਂ ਹੀ ਐਸਟੀਮੇਟ ਲਾ ਲਿਆ ਹੋਣਾ ਵੀ ਇੱਕ ਵਧੀਆ ਅੱਛੀ ਕੁਆਲਿਟੀ ਦਾ ਜਿਹੜਾ ਇਹ ਮਾਲ ਆਪਣੇ ਕੋਲੇ ਆਇਆ ਹੈ। ਤੇ ਆਹ ਲਓ ਜੀ, ਕਲਰ ਤੁਸੀਂ ਦੇਖੀ ਜਾਓ। ਸਾਡੇ ਕੋਲੇ ਤੁਹਾਡੇ ਕੋਲ ਸੂਟ ਪਏ ਆ, ਤੁਸੀਂ ਸਾਡੇ ਕੋਲ ਦੁਪੱਟਾ ਵੀ ਲੈ ਸਕਦੇ ਹੋ। ਤੇ ਆਹ ਲਓ ਜੀ, ਬੋਟਲ ਗ੍ਰੀਨ, ਬਹੁਤ ਹੀ ਸੋਹਣੇ ਕਲਰ, ਸਾਰੇ ਇੰਗਲਿਸ਼ ਕਲਰ ਆਪਣੇ ਕੋਲੇ ਆਏ ਨੇਗੇ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਬਹੁਤ ਸਾਰਾ ਮਾਲ ਆਇਆ ਬੁਟੀਕ ਵਾਲੀਆਂ ਭੈਣਾਂ ਵਾਸਤੇ ਤਾਂ। ਆਹ ਲਓ ਜੀ, ਕਰੋ ਕਲਰ ਚੈੱਕ। ਕਲਰ ਸਾਰੇ ਇੱਕ ਤੋਂ ਇੱਕ ਨੇ ਤੇ ਸਿਰਫ ਤੁਹਾਡਾ ਸੂਟ ਬਣ ਜਾਣਾ 3000 ਵਾਲਾ ਤੇ ਸਿਰਫ ਤੇ ਸਿਰਫ 400 ਦੇ ਵਿੱਚ ਬਣ ਜਾਣਾ, ਕਿਉਂਕਿ 4 ਮੀਟਰ ਦੇ ਕੱਪੜੇ 'ਚ ਵੀ ਹੁਣ ਸੂਟ ਬਣ ਜਾਂਦਾ। ਅਸੀਂ ਕੱਟ ਪੀਸਾਂ ਦਾ ਕੰਮ ਵੱਧ ਤੋਂ ਵੱਧ ਕਰਦੇ ਹਾਂ ਤੇ ਜ਼ਿਆਦਾਤਰ ਸਾਡੇ ਕੋਲੇ ਕਸਟਮਰ ਜਿਹੜਾ ਹੈਗਾ 4 ਮੀਟਰ ਦੀ ਪਰਚੇਜਿੰਗ ਕਰਦਾ ਹੈ, ਤੇ ਜੇ ਤੁਸੀਂ ਸਾਡੇ ਕੋਲੋਂ 5 ਮੀਟਰ ਚਾਹੋਗੇ, ਅਸੀਂ ਤੁਹਾਨੂੰ 5 ਮੀਟਰ ਵੀ ਦੇਵਾਂਗੇ। ਆਹ ਲਓ ਜੀ, ਕਲਰ ਚੈੱਕ ਕਰੀ ਆਇਓ। ਦੋ ਦੋ ਕਲਰਾਂ ਦੇ ਇਸ ਰੋਡ ਤੇ ਬਣਾ ਕੇ ਤੁਸੀਂ ਸੂਟ ਬਣਾ ਸਕਦੇ ਹੋ। ਆਹ ਲਓ, ਕਲਰ ਬਹੁਤ ਸੋਹਣੇ ਨੇ, ਸੂਟ ਨਹੀਂ ਛੱਡਣ ਵਾਲੇ। 3000 ਵਾਲਾ ਸੂਟ ਤੁਹਾਡੇ ਵਾਸਤੇ ਬਣੂਗਾ ਸਿਰਫ 400 ਦਾ, 500 ਦਾ। ਆਹ ਲਓ ਜੀ, 4 ਮੀਟਰ ਕੱਪੜੇ ਦੇ ਵਿੱਚ ਸੂਟ ਤਿਆਰ ਕਰੋਗੇ ਤਾਂ 400 ਦਾ ਬਣੂਗਾ, 5 ਮੀਟਰ ਕੱਪੜੇ ਦੇ ਵਿੱਚ ਤਿਆਰ ਕਰੋਗੇ ਤਾਂ 5 ਮੀਟਰ ਦਾ ਬਣੂਗਾ। ਆਪਾਂ ਤੁਹਾਨੂੰ ਆਨਲਾਈਨ 10 ਮੀਟਰ ਤੋਂ ਸਟਾਰਟ ਹੈ, ਤੁਸੀਂ ਬਾਕੀ ਵੱਧ ਸਾਡੇ ਕੋਲ ਜਿੰਨਾ ਮਰਜ਼ੀ ਮੰਗਾ ਲਿਓ। ਅਸੀਂ ਆਨਲਾਈਨ ਦਾ ਕੰਮ ਜਿਹੜਾ ਕਰਾਂਗੇ, ਇਹ 10 ਮੀਟਰ ਤੋਂ ਸਾਡੀ ਸ਼ੁਰੂਆਤ ਹੋਊਗੀ। ਅਸੀਂ 10 ਮੀਟਰ ਕੱਪੜਾ ਜਿਹੜਾ ਹੈਗਾ ਭੇਜਾਂਗੇ ਤੁਹਾਡੇ ਵਾਸਤੇ। ਆਹ ਲਓ ਜੀ, ਕਲਰ ਬਹੁਤ ਸੋਹਣੇ ਆਏ ਨੇ, ਕਲਰ ਬੜੇ ਪਿਆਰੇ ਨੇ, ਇੱਕ ਨਾਲ ਦੇ ਬਹੁਤ ਬਹੁਤ ਪੀਸ ਨੇਗੇ। ਵਰਕ ਕਰਨ ਵਾਸਤੇ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਆਹ ਲਓ ਜੀ, ਅਗਲਾ ਵੀ ਮੈਂ ਤੁਹਾਨੂੰ ਦਿਖਾਉਣੀ ਆ। ਪੀਚ, ਗਾਜਰੀ, ਪਿਸਤਾ, ਅਸਮਾਨੀ ਕਲਰ। ਆਹ ਲਓ ਜੀ, ਮਹਿੰਦੀ ਕਲਰ। ਇਹਦੇ ਜਿਹੜੇ ਕਲਰ ਨੇ ਨਾ, ਬਹੁਤ ਸਾਰੇ ਕਲਰ ਆਏ ਨੇਗੇ ਤੇ ਇਹ ਆਪਾਂ ਸਾਰੀ ਵੀਡੀਓ 'ਚ ਤੁਹਾਨੂੰ ਮੈਂ ਕੱਟ ਪੀਸ ਖੋਲ ਕੇ ਨਹੀਂ ਦਿਖਾ ਸਕਦੀ, ਕਿਉਂਕਿ ਇਹ ਜਿਹੜਾ ਮਾਲ ਹੈ ਆਪਣੇ ਕੋਲੇ 700 1000 ਮੀਟਰ ਸ਼ਾਇਦ ਮੈਨੂੰ ਲੱਗਦਾ ਆਪਣੇ ਕੋਲੇ ਮਾਲ ਜਿਹੜਾ ਆਇਆ ਹੈਗਾ, ਤੇ ਇਹਦੇ ਚੋਂ ਸਾਡੇ ਕੋਲੇ ਜਿਹੜੀਆਂ ਮਸ਼ੀਨਾਂ ਤੇ ਵਰਕ ਕਰਦੀਆਂ ਨੇ, ਉਹ ਭੈਣਾਂ ਬਹੁਤ ਸਾਰਾ ਮਾਲ ਲੈ ਕੇ ਜਾਂਦੀਆਂ ਨੇ। ਤੇ ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ, ਕਿਉਂਕਿ ਅਸੀਂ ਨੰਬਰ ਦਿੰਦੇ ਹੁੰਦੇ ਹਾਂ ਸਕਰੀਨ ਦੇ ਉੱਤੇ। ਜਦੋਂ ਵੀ ਤੁਹਾਨੂੰ ਜ਼ਰੂਰਤ ਹੋਵੇ ਇਹਨਾਂ ਕੱਟ ਪੀਸਾਂ ਦੀ, ਜਾਂ ਤੁਸੀਂ ਸਸਤੇ ਸੂਟ 3500-3500 ਦੇ ਤਿਆਰ ਕਰਨੇ ਆ, ਤਾਂ ਤੁਸੀਂ ਸਾਡੇ ਤੋਂ ਪਰਚੇਜਿੰਗ ਕਰ ਸਕਦੇ ਹੋ। ਤੇ ਇਹ ਸੀਗੀ ਆਪਣੀ ਵੀਡੀਓ, ਤੁਸੀਂ ਸ਼ੇਅਰ ਜ਼ਰੂਰ ਕਰਨੀ ਮਾਮੀਆਂ, ਮਾਸੀਆਂ, ਭੂਆ ਨੂੰ। ਤੇ ਆਪਾਂ ਚੱਲੀਏ ਗੁਰੂ ਨਾਨਕ ਸਟੋਰ ਤੇ Maisar khana, ਤੇ ਸਸਤੇ ਸੂਟ ਆਪਾਂ ਬਣਾ ਕੇ ਲਿਆਵਾਂਗੇ ਤੇ ਵਿਆਹ ਸ਼ਾਦੀ ਵਿੱਚ ਪਾਉਣ ਵਾਲੇ ਤੇ ਮਹਿੰਗੇ ਮਹਿੰਗੇ ਸੂਟ ਆਪਾਂ ਤਿਆਰ ਕਰਾਂਗੇ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਅਗਲੀ ਵੀਡੀਓ ਲੈ ਕੇ ਮੈਂ ਫੇਰ ਹਾਜ਼ਰ ਹੋਊਂਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।